ਜੀਲਾ ਜੀ 26 ਤੋਂ ਕੱਲ ਯਾਨੀ ਯੈਸਟਰਡੇ ਬਾਪੂ لال ਬਾਸ਼ਾ ਸਰਕਾਰ ਦੀ ਵਰਸੀ ਮਨਾਈ ਗਈ ਕੱਲ ਸ਼ਾਮ ਤੋਂ ਲੈ ਕੇ ਪੂਰੀ ਰਾਤ ਸਵੇਰ ਤੱਕ ਆਰਫਾਨਾ ਕਲਾਮ ਸੂਫਿਆਨਾ ਕਲਾਮ ਕਵਾਲੀਆਂ ਚਲਦੀਆਂ ਰਹੀਆਂ ਔਰ ਸਵੇਰ ਤੱਕ ਚਲਦਾ ਰਿਹਾ ਅੱਜ ਬਹੁਤ ਵੱਡੇ ਸਿੰਗਰ ਕਮਲ ਖਾਨ ਸਾਹਿਬ ਔਰ ਬਾਕੀ ਸੰਗਰ ਸਾਰੇ ਆਪੋ ਆਪਣੀ ਪਰਫਾਰਮੈਂਸ ਦੇ ਰਹੇ ਨੇ ਤੇ तकरीबन 4:00 ਵਜੇ ਦੇ ਕਰੀਬ ਚੱਦਰ ਦੀ ਰਸਮ ਜਿਹੜੀ ਮੇਨ ਆ ਉਹ ਹੋਏਗੀ ਜੀ ਇਹ 2 ਦਿਨ ਦਾ ਇਵੈਂਟ ਹੈ ਸਰ ਇਹ ਸੰਗਤ ਲਈ ਕੀ ਕੀਤਾ ਹਾਂਜੀ ਸੰਗਤ ਲਈ ਇੰਤਜ਼ਾਮ ਕੀ ਕੀਤਾ ਤੁਸੀਂ ਦੇਖ ਕੇ ਆਉਣਾ ਸੀ ਸੰਗਤ ਲਈ ਸਭ ਤੋਂ ਪਹਿਲਾਂ ਤੇ ਜਲ ਫਿਰ ਲੰਗਰ ਦੋ ਤਰ੍ਹਾਂ ਦੇ ਲੰਗਰ ਆ ਇਹ ਕਿਸ ਵਜੂਦ ਨੂੰ ਚਲਾਉਣ ਵਾਲਾ ਇੱਕ ਰੂਹ ਨੂੰ ਚਲਾਉਣ ਵਾਲਾ ਰੂਹ ਨੂੰ ਚਲਾਉਣ ਵਾਲਾ ਤੁਹਾਡੇ ਕੰਨਾਂ 'ਚ ਪੈ ਰਿਹਾ ਸੰਗੀਤ ਤੇ ਸ਼ਰੀਰ ਨੂੰ ਚਲਾਉਣ ਵਾਲਾ ਇਹ 12 24 ਘੰਟੇ ਚੱਲਦਾ ਰਹਿੰਦਾ ਇੱਥੇ ਜਦੋਂ ਮੇਲੇ ਤੇ ਥੋੜਾ ਸਪੈਸ਼ਲੀ ਹੋ ਜਾਂਦਾ ਤੇ ਬਾਕੀ ਸਾਨੂੰ ਇਹ ਫਿਕਰ ਹੁੰਦਾ ਸਾਡੀਆਂ ਬੱਚੇ ਮਾਤਾਵਾਂ ਬੇਟੀਆਂ ਧੀਆਂ ਪੈਣਾ ਆ ਬੜੇ ਚਾਹ ਨਾਲ ਇਸ ਤਰ੍ਹਾਂ ਮੇਲੇ ਤੇ ਆਉਂਦੇ ਜਿੱਦਾਂ ਆਪਣੇ ਬਾਪੂ ਦੇ ਦਰਬਾਰ ਚ ਆ ਰਹੇ ਆ ਤਾਂ ਮਹਿਫੂਜ਼ ਜਾਣ ਇੱਥੇ ਕਦੀ ਐਸੀ ਕਦੀ ਵਾਕਿਆ ਨਹੀਂ ਹੋਇਆ ਅੱਗੋਂ ਵੀ ਮਾਲਕ ਕਿਰਪਾ ਕਰੋਗਾ ਬਾਪੂ ਲਾਲ ਬਾਦਸ਼ਾਹ ਸਰਕਾਰ ਜਾਂ ਪਰਵਰਦੇگار ਕਿ ਇਸ ਕਿਸਮ ਦਾ ਕੁਝ ਨਹੀਂ ਹੋਵੇ ਬੜੇ ਬੇਖੌਫ ਹੋ ਕੇ ਜਿਹੜਾ ਵੀ ਬੰਦਾ ਐਂਟਰ ਹੋ ਜਾਂਦਾ ਉਹਨੂੰ ਇਹ ਨਹੀਂ ਲੱਗਦਾ ਕਿ ਕਿਸੇ ਹੋਰ ਦਾ ਦਰਬਾਰ ਆ ਜਾਂ ਕੋਈ ਇਸ ਤਰ੍ਹਾਂ ਦਾ ਉਹਨੂੰ ਲੱਗਦਾ ਇਹ ਤਾਂ ਸਾਡਾ ਹੀ ਦਰਬਾਰ ਹੈ ਇਹ ਕੋਸ਼ਿਸ਼ ਜ਼ਰੂਰ ਕਰਦੇ ਸਾਬਾ ਜੀ ਪਿਛਲੇ ਸਾਲ ਜਿਵੇਂ ਸੰਗਤ ਕਾਫੀ ਆਈ ਸੀਗੀ ਇਸ ਵਾਰੀ ਵੀ ਰੁਝਾਨ ਉਹੀ ਮਿਲਿਆ ਸਾਨੂੰ ਦੇਖ ਕੇ ਹਾਂਜੀ ਸੰਗਤ ਵੱਧਦੀ ਜਾ ਰਹੀ ਹੈ ਜੀ ਹੁਣ ਤਾਂ ਰੋਜ਼ ਹੀ ਮੇਲਾ ਲੱਗ ਜਾਂਦਾ ਜੀ ਹਾਂਜੀ ਸੰਗਤਾਂ ਨੂੰ ਪੀਛਣਾ ਹਾਂਜੀ ਸੰਗਤਾਂ ਨੂੰ ਪੀਛਣਾ ਇੱਕੋ ਹੀ ਮੇਰਾ ਤਾਂ ਮਿਸ਼ਨ ਹੈ ਜਨਮ ਕੇ ਕੰਮ ਲਈ ਮੁਹੱਬਤ ਲਈ ਜਨਮ ਹੋਇਆ ਮੁਹੱਬਤ ਕਰਦੇ ਰਹੋ ਮੁਹੱਬਤ ਵਿੱਚੋਂ ਹੀ ਸੰਗੀਤ ਆ ਮੁਹੱਬਤ ਵਿੱਚੋਂ ਹੀ ਜ਼ਿੰਦਗੀ ਮਿਲਦੀ ਆ ਮੁਹੱਬਤ ਕਰਕੇ ਤਾਂ ਬੰਦਾ ਖੁਦ ਖੁਦਾ ਹੋ ਜਾਂਦਾ ਹੈ ਨਫਰਤ ਕਰਕੇ ਆ ਕਮਰੇਚ ਵੀ ਵਾਈਬ੍ਰੇਸ਼ਨ ਭੜੀਆਂ ਹੋ ਜਾਣਗੀਆਂ ਤੁਹਾਡਾ ਆਪਣਾ ਵਜੂਦ ਦਾ ਬਾਡੀ ਦਾ ਵੀ ਨੁਕਸਾਨ ਹੋਏਗਾ ਦਿਮਾਗ ਦਾ ਵੀ ਨੁਕਸਾਨ ਹੋਏਗਾ ਬਸ ਮੁਹੱਬਤ ਕਰਿਆ ਕਰੋ ਛੋਟੀ ਜੀ ਜ਼ਿੰਦਗੀ ਹੈ ਹਾਂਜੀ ਪ੍ਰਤਾਪ ਜੀ ਮੇਰਾ ਪਵਨ ਗਿੱਲ ਜੈ ਮਸਤਾਂ ਦੀ ਜੈ ਲਮਸਤਾਂ ਦਾ ਆਲਮਸਤ ਬਾਪੂ ਲਾਲ ਬਾਸ਼ਾ ਜੀ ਦੀ 26ਵੀਂ ਸਾਲਾਨਾ ਵਰਸੀ ਸਾਈ ਹਾਂਸ ਦਰਵੇਸ਼ ਉਹਨਾਂ ਦੀ ਰਹਿਨਬਾਈ ਥੱਲੇ ਹੋ ਰਹੀ ਆ 26 ਤਰੀਕ ਨੂੰ ਕਵਾਲੀਆਂ ਹੋਣੀਆਂ ਤੇ 27 ਤਰੀਕ ਨੂੰ ਜਿਹੜੀ ਆ ਚਾਦਰ ਦੀ ਰਸਮ ਅਦਾ ਹੋਣੀ ਆ ਔਰ ਇਹਦੇ ਵਿੱਚ ਹਿੰਦੁਸਤਾਨ ਦੇ ਪ੍ਰਸਿੱਧ ਕਲਾਕਾਰ ਜੀ ਖਾਨ ਕਰਾਮਤ ali ਜੀ ਔਰ ਕਮਲ ਖਾਨ ਜੀ ਇਹ ਆਪਣੀ ਹਾਜ਼ਰੀ ਲਵਾ ਰਹੇ ਆ ਮੈਂ ਸਮੂਹ ਸੰਗਤ ਨੂੰ ਬੇਨਤੀ ਕਰਦਾ ਕਿ ਸਮੇਂ ਸਿਰ ਆ ਕੇ ਬਾਪੂ ਜੀ ਦੀ ਵਰਸੀ ਦੇ ਵਿੱਚ ਆ ਕੇ ਆਪਣੇ ਹਾਜ਼ਰੀ ਲਵਾਓ ਤੇ ਆਪਣਾ ਬਾਪੂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਕਿੰਨੇ ਦਿਨ ਦਾ ਮੇਲਾ ਹੈਗਾ ਇਹ ਇਹ ਮੇਲਾ 2 ਦਿਨ ਦਾ ਹੈ 26 ਤਰੀਕ ਨੂੰ ਜਿਹੜੀ ਜਾ ਕਵਾਲੀਆਂ ਜਿਹੜੀਆਂ ਇਕਰਮਤ ਅਲੀ ਸਾਹਿਬ ਤੋਂ ਸ਼ੁਰੂ ਹੋਣਗੀਆਂ ਔਰ ਸ਼ਾਮ ਨੂੰ 27 ਤਰੀਕ ਸ਼ਾਮ ਨੂੰ 4 ਵਜੇ ਚਾਦਰ ਦੀ ਰਸਮ ਸਾਈ ਹਾਂਸਦਰਬੇਜ ਜੀ ਆਪਣੇ ਕਰ ਕਮਲਾ ਨ ਕਰਨਗੇ ਜਿਹੜੀ ਦੂਦਰਾਟ ਹੈ ਸੰਤਾ ਵਸੇ ਖਾਸ ਅਸ ਦੂਰ ਦਰਾਡੇ ਜਿੰਨੀਆਂ ਵੀ ਸੰਗਤਾਂ ਆਈਆਂ ਆ ਉਹਨਾਂ ਲਈ ਸਾਰਾ ਲੰਗਰ ਦਾ ਖਾਣ ਪੀਣ ਦਾ ਰਹਿਣ ਸਨ ਦਾ ਸਾਰਾ ਪ੍ਰਬੰਧ ਕੀਤਾ ਆ ਔਰ ਕਿਸੇ ਵੀ ਕਿਸਮ ਦੀ ਜੜੀ ਹੈਗੀ ਆ ਸੰਗਤ ਨੂੰ ਦਿੱਕਤ ਨਹੀਂ ਆਊਗੀ ਔਰ ਪੁਲਿਸ ਪ੍ਰਸ਼ਾਸਨ ਦਾ ਹਰ ਜਗ੍ਹਾ ਦੇ ਉੱਤੇ ਜਿੱਥੇ-ਜਿੱਥੇ ਵੀ ਸੰਗਤ ਪਹੁੰਚੀ ਆ ਉੱਥੇ-ਉੱਥੇ ਸਾਰਾ ਹੀ ਖਾਣ ਪੀਣ ਦਾ ਪਾਣੀ ਦਾ ਸਾਰਾ ਇੰਤਜ਼ਾਮ ਕੀਤਾ ਗਿਆ ਔਰ ਮੈਂ ਫੇਰ ਇੱਕ ਵਾਰੀ ਸਮੂਹ ਸੰਗਤ ਨੂੰ ਇਹੀ ਬੇਨਤੀ ਕਰਦਾ ਆ ਕਿ ਤੁਸੀਂ ਆ ਕੇ ਆਪਣਾ ਬਾਪੂ ਜੀ ਦਾ ਅਸ਼ੀਰਵਾਦ ਪ੍ਰਾਪਤ ਕਰੋ جا ਰਹੀ ਆ ਜੀ ਥੋੜਾ ਦੀਪ ਕਰ ਲੋ ਹਾਂਜੀ ਜੈ ਮਸਤਾਂ ਦੀ ਜੈ ალਮਸਤਾਂ ਦੀ ਬਾਪੂ ਲਾਲ ਬਾਸ਼ਾ ਜੀ ਜੀ ਆ ਅੱਜ ਵਰਸੀ ਜਿਹੜੀ ਆ ਮਨਾਈ ਜਾ ਰਹੀ ਆ ਇਹ 26ਵੀਂ ਵਰਸੀ ਆ ਔਰ ਬਹੁਤ ਦੂਰ ਦਰਾਡੇ ਤੋਂ ਸੰਗਤਾਂ ਆਉਂਦੀਆਂ ਆ ਬਾਬਾ ਜੀ ਦਾ ਅਸ਼ੀਰਵਾਦ ਪ੍ਰਾਪਤ ਕਰਨ ਤੇ ਔਰ ਹਰ ਤਰ੍ਹਾਂ ਦਾ ਇੱਥੇ ਇੰਤਜ਼ਾਮ ਕੀਤਾ ਹੁੰਦਾ ਸਾਡਾ ਲੰਗਰ ਪਾਣੀ ਦਾ ਕਾਹ ਪਾਣੀ ਹੋਰ ਜਿਹੜੀ ਵੀ ਚੀਜ਼ ਦੀ ਲੋੜ ਹੁੰਦੀ ਸੰਗਤ ਨੂੰ ਉਹ ਅਸੀਂ ਪ੍ਰੋਵਾਈਡ ਕਰੀ ਦੀ ਆ ਤੇ ਇਹ ਸੰਗਤ ਨੂੰ ਬੇਨਤੀ ਆ ਵੀ ਤੁਸੀਂ ਹੌਮ ਹੌਮ ਆ ਕੇ ਪਹੁੰਚੋ ਤੇ ਆਣ ਕੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਬਾਬਾ ਜੀ ਦਾ ਅਸ਼ੀਰਵਾਦ ਪ੍ਰਾਪਤ ਕਰੋ ਆਪਣਾ ਨਾਮ ਦੱਸੋ ਮੇਰਾ ਨਾਮ ਰਜਿੰਦਰ ਸਿੰਘ ਆ ਜੀ ਠੀਕ ਹੈ